ਪਹਿਲੀ ਗੱਲ ਤਾਂ ਜੀ ਸਾਰੀ ਪ੍ਰੈਸ ਦਾ ਕਿਉਂਕਿ ਲੋਕ ਸਭਾ ਜਦੋਂ ਦੇ ਇਲੈਕਸ਼ਨ ਚੱਲੇ ਆ ਤੁਸੀਂ ਸਾਰੀ ਪ੍ਰੈਸ ਬੜੇ ਚੰਗੇ ਢੰਗ ਨਾਲ ਕਵਰੇਜ ਕਰ ਰਹੇ ਹੋ ਔਰ ਦੂਜੀ ਤੁਸੀਂ ਕਿਹਾ ਵੀ ਮੁਖਸਰ ਤੋਂ ਜਾ ਕੇ ਰਾਜਾ ਵੜਿੰਗ ਜੀ ਲੁਧਿਆਣੇ ਇਲੈਕਸ਼ਨ ਜਿੱਤੇ ਆ ਕਿਉਂਕਿ ਪਹਿਲਾਂ ਰਾਜਾ ਵੜਿੰਗ ਜੀ ਯੂਥ ਕਾਂਗਰਸ ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਫਿਰ ਹੁਣ ਮੌਜੂਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਹੈਗੇ ਆ ਉਹਨਾਂ ਨੂੰ ਕੋਈ ਜਾਣ ਪਛਾਣ ਦੇ ਉਹ ਮਤਾਜ ਨਹੀਂ ਹੈ ਕਿਉਂਕਿ ਉਹਨਾਂ ਨੇ ਵਕ ਵਕ ਕਾਂਗਰਸ ਪਾਰਟੀ ਦੇ ਅਹੁਦਿਆਂ ਤੇ ਕੰਮ ਕੀਤਾ ਯੂਥ ਕਾਂਗਰਸ ਦੇ ਅਹੁਦਿਆਂ ਤੇ ਕੰਮ ਕੀਤਾ ਬਾਕੀ ਜਿੱਥੋਂ ਤੱਕ ਲੁਧਿਆਣਾ ਲੋਕ ਸਭਾ ਦੀ ਗੱਲ ਆ ਜਿੱਦੇ ਦਿਨ ਤੋਂ ਫਰਸਟ ਡੇ ਤੋਂ ਰਾਜਾ ਵਡਿੰਗ ਸਾਹਿਬ ਉੱਥੇ ਗਏ ਆ ਬਾਈ ਜੀ ਤੇ तमाम ਮੁੱਦਿਆਂ ਨੂੰ ਉਹਨਾਂ ਨੇ ਲੁਧਿਆਣੇ ਦੇ ਨੂੰ ਨਬਜ ਨੂੰ ਪਛਾਣਿਆ ਚਾਹੇ ਉਹ तमाम ਇੰਡਸਟਰੀ ਦਾ ਕੰਮ ਹੋਵੇ ਬੁੱਢੇ ਨਾਲੇ ਦਾ ਕੰਮ ਹੋਵੇ ਚਾਹੇ ਕਿਸੇ ਵੀ ਸਬੰਧਤ ਕੰਮ ਹੋਵੇ ਰੂਲਰ ਦਾ ਹੋਵੇ ਅਰਬਨ ਦਾ ਹੋਵੇ तमाम ਉਹਨਾਂ ਨੇ ਮੁੱਦੇ ਵੇਖ ਕੇ ਤੇ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਵਾਚ ਕਰਕੇ ਸਮਝਾਇਆ ਵੀ ਆਪਾਂ ਜੇ ਮੈਂ ਇੱਥੋਂ ਜਿੱਤ ਕੇ ਜਾਣਾ ਤਾਂ ਮੈਂ ਆ ਕਰੂੰਗਾ ਤੁਹਾਡੇ ਹਸਤੀਆ ਕਰੂੰਗਾ ਤੇ ਲੁਧਿਆਣੇ ਦੇ ਲੋਕ ਬੜੇ ਪੜ੍ਹੇ ਲਿਖੇ ਲੁਧਿਆਣਾ ਹੱਬ ਹੈ ਜੀ ਪੰਜਾਬ ਦੀ ਤੇ ਉਹਨਾਂ ਨੇ ਸਾਰੇ ਲੋਕਾਂ ਨੇ ਆ ਮਨ ਬਣਾਇਆ ਵੀ ਜੇ ਕੋਈ ਲੋਕ ਸਭਾ ਚ ਜਾ ਕੇ ਆਪਣਾ ਮੈਂਬਰ ਪਾਰਲੀਮੈਂਟ ਕੰਮ ਕਰ ਸਕਦਾ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗਆ ਕਿਉਂਕਿ ਪਹਿਲਾਂ ਉਹਨਾਂ ਨੇ ਦੋ ਵਾਰੀ ਬਿੱਟੂ ਜੀ ਨੂੰ ਚੁਣ ਕੇ ਭੇਜਿਆ ਸੀ ਤੇ ਉਹੀ ਬਿੱਟੂ ਜੀ ਹੁਣ ਚੋਣਾਂ ਲੜ ਰਹੇ ਸੀ ਤਾਂ ਬੜੀ ਵੱਡੀ ਲੀਡ ਨਾਲ ਰਾਜਾ ਵੜਿੰਗ ਜੀ ਨੂੰ ਉੱਥੇ ਜਿਤਾ ਕੇ ਮਾਨ ਬਖਸ਼ਿਆ ਜਿੱਥੋਂ ਤੱਕ ਫਿਰੋਜ਼ਪੁਰ ਦੀ ਗੱਲ ਚਾਰ ਕੈਂਡੀਡੇਟ ਸੀਗੇ ਜੀ ਤੇ तमाम ਇਥੋਂ ਸਰਾਸ਼ ਸ਼ੇਰ ਸਿੰਘ ਜੀ ਕੋ ਬਾਯਾ ਸਾਹਿਬ ਨੇ ਇੱਥੇ ਬੜਾ ਵਧੀਆ ਵਰਕ ਕੀਤਾ ਔਰ ਵੜਿੰਗ ਸਾਹਿਬ ਨੇ ਸਾਡੀ ਸਾਰਿਆਂ ਦੀ ਟੀਮ ਲਾਈ ਸੀ ਸਾਰੀ ਟੀਮ ਦੀ ਡਿਊਟੀ ਸੀਗੀ ਵੀ ਮੁਖਸਰ ਤੁਸੀਂ ਤਗੜੇ ਹੋ ਕੇ ਕੰਮ ਕਰਨਾ ਔਰ ਮੈਂ ਆਸ ਕਰਦਾ ਅੰਕਲ ਹਰੀ ਖੜੇ ਆ ਸਾਡੇ ਮਹਿਲਾ ਵਿੰਗ ਦੇ ਸਾਡੇ ਯੂਥ ਕਾਂਗਰਸ ਦੇ ਆ ਸਾਡੇ ਸਾਰੇ ਸੀਨੀਅਰ ਕਾਂਗਰਸ ਦੇ ਲੋਕ ਖੜੇ ਆ ਇਹਨਾਂ ਨੇ ਇੱਕ ਟੀਮ ਵਰਕ ਬਣਾ ਕੇ ਅਸੀਂ ਸਾਰਿਆਂ ਨੇ ਮੁਖਸਰ ਤੋਂ 13000 ਦੇ ਲਗਭਗ ਵੋਟ ਪਈ ਸੀ ਤਕਰੀਬਨ ਅੱਜ ਬਹੁਤ ਵਰਕਰਾਂ ਦੇ ਵਿੱਚ ਖੁਸ਼ੀ ਆ ਅੱਜ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਆ ਕਿਉਂਕਿ ਇੱਕ ਨਵਾਬਦਲਾ ਆਇਆ ਸੀ ਪੰਜਾਬ ਦੇ ਲੋਕ ਠੱਗੇ ਹੋ ਮਹਿਸੂਸ ਕਰਦੇ ਸੀ ਤੇ ਉਹ ਕਹਿੰਦੇ ਸੀ ਸਾਡਾ 13 0 ਵਾਲਾ ਰਿਜ਼ਲਟ ਆਊਗਾ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਅੱਜ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਭਗਵੰਤ ਸਿੰਘ ਮਾਨ ਦਾ ਕਿਉਂਕਿ ਤਿੰਨ ਭਾਜਪਾ ਨੂੰ ਆਈਆਂ ਇੱਕ ਕਾਲੀ ਦਲ ਨੂੰ ਆਈ ਗੋ ਇੱਕ ਹਟਾਤਾ ਮਗਰ ਜ਼ੀਰੋ ਰਹਿ ਗਈ ਜ਼ੀਰੋ ਭਾਜਪਾ ਨੂੰ ਆਈ ਹੈ ਕਹਿੰਦਾ ਮਤਲਬ ਕਰਨੀ ਤੇ ਕਹਿਣੀ 'ਚ ਬੜਾ ਫਰਕ ਹੈ ਅੱਜ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਕਿ ਜੇ 2027 ਦੇ ਵਿੱਚ ਪੰਜਾਬ ਦਾ ਕੋਈ ਪਲਾ ਕਰ ਸਕਦਾ ਤਾਂ ਕਾਂਗਰਸ ਪਾਰਟੀ ਹੈ ਅੱਜ ਸੱਤਾ ਸੀਟਾਂ ਤੇ ਬਹੁਤ ਸ਼ਾਨਦਾਰ ਜੱਤ ਹਾਸਲ ਕੀਤੀ ਕਾਂਗਰਸ ਪਾਰਟੀ ਨੇ ਜਿੱਥੇ ਅਮਰਿੰਦਰ ਸਿੰਘ ਰਾਜਾਵੜਿੰਗ ਨੂੰ ਮੁਕਸਰ ਦੇ ਰਹਿਣ ਵਾਲੇ ਉਹਨਾਂ ਨੂੰ ਲੁਧਿਆਣਾ ਪਾਰਟੀ ਨੇ ਮੌਕਾ ਦਿੱਤਾ ਪਰ ਉੱਥੋਂ ਦੇ ਲੋਕਾਂ ਨੇ ਉੱਥੋਂ ਦੀ ਨਵਜਬਸ਼ਾਨੀ ਕਿ ਕਮਰਿੰਦਰ ਸਿੰਘ ਰਾਜਾਵੜਿੰਗ ਕਾ ਕੈਸਾ ਲੀਡਰ ਆ ਜੋ ਲੋਕਾਂ ਦੇ ਨਾਲ ਖੜ ਸਕਦਾ ਵਰਕਰਾਂ ਦੀ ਆਵਾਜ਼ ਚੱਕ ਸਕਦਾ ਅੱਜ ਉਹਨਾਂ ਨੇ ਜਿੱਤ ਦਿੱਤੀ ਅੱਜ ਉਸ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਇਆ ਜਿੱਥੇ ਅਮਰਿੰਦਰ ਸਿੰਘ ਰਾਜਾਵੜਿੰਗ ਨੂੰ ਮੁਬਾਰਕ ਉੱਥੇ ਸਾਡੀ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਜਿਹੜੀ ਸਾਲ ਸ਼ੇਰ ਸਿੰਘ ਭਾਇਆ ਲੰਬੇ ਸਮੇਂ ਤੋਂ ਇੱਥੇ ਕਾਂਗਰਸ ਪਾਰਟੀ ਹਾਰਦੀ ਆ ਰਹੀ ਸੀ ਅੱਜ ਪ ਅੱਜ ਮੁਕਸਰ ਦੇ ਵਿੱਚ ਉਸ ਤੋਂ ਦੁਗਣੀ ਖੁਸ਼ੀ ਹੈ ਜੀ